ਸੰਗਰੂਰ ਜ਼ਿਲ੍ਹੇ 'ਚ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਸੀ, ਉਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੈ ਜਿਹੜੀ ਉਹ ਪੁਲਿਸ ਦੀ ਦੇਖਣ ਨੂੰ ਮਿਲੀ ਹੈ। ਤਾਂ ਪੁਲਿਸ ਦੇ ਵੱਲੋਂ ਦਸ ਲੋਕਾਂ ਨੂੰ ਹੁਣ ਤੱਕ ਗ੍ਰਿਫਤਾਰ ਕਰ ਲਿਆ, ਜਿਸ ਦੇ ਵਿੱਚੋਂ ਹਰਮਨਪ੍ਰੀਤ ਸਿੰਘ, ਜੋ ਕਿ ਪਾਤੜਾਂ ਇਲਾਕੇ ਦੇ ਤੇਈਪੁਰ ਦਾ ਰਹਿਣ ਵਾਲਾ ਸੀ, ਉਸ ਨੂੰ ਮੁੱਖ ਸਾਜ਼ਿਸ਼ਕਰਤਾ ਦੱਸਿਆ। ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਇਹ ਹਰਮਨਪ੍ਰੀਤ ਸਿੰਘ ਸੀ, ਉਸ ਦੇ ਵੱਲੋਂ ਨੋਇਡਾ ਦੇ ਵਿੱਚੋਂ ਇੱਕ ਮਿਥਾਈਲ ਮੰਗਵਾਇਆ ਗਿਆ ਸੀ ਅਤੇ ਉਸ ਨੂੰ ਇੰਟਰਨੈਟ ਤੋਂ ਸਿੱਖ ਕੇ ਉਹਨੇ ਨਕਲੀ ਸ਼ਰਾਬ ਤਿਆਰ ਕੀਤੀ ਸੀ ਤੇ ਫਿਰ ਇਹ ਨਕਲੀ ਸ਼ਰਾਬ ਦਸ ਲੋਕਾਂ ਨੂੰ ਸਤਾਰਾਂ ਪੇਟੀਆਂ ਉਸ ਦੇ ਵੱਲੋਂ ਵੇਚੀਆਂ ਗਈਆਂ ਸੀ ਤੇ ਉਹਨਾਂ ਦਸ ਲੋਕਾਂ ਨੇ ਫਿਰ ਉਹ ਸ਼ਰਾਬ ਹੈ ਜਿਹੜੀ ਉਹ ਸੰਗਰੂਰ ਅਤੇ ਪਟਿਆਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਆਮ ਲੋਕਾਂ ਨੂੰ ਇਹ ਸ਼ਰਾਬ ਹੈ ਜਿਹੜੀ ਉਹ ਵੇਚੀ ਸੀ, ਜਿਸ ਤੋਂ ਬਾਅਦ ਲੋਕਾਂ ਦੀ ਸਿਹਤ ਵਿਗੜੀ ਤੇ ਇੱਕੀ ਲੋਕਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਅਜੇ ਜਾਂਚ ਹੈ ਜਿਹੜੀ ਉਹ ਅਜੇ ਵੀ ਜਾਰੀ ਹੈ। ਸਪਸ਼ਟ ਨਹੀਂ ਹੈ ਕਿ ਸਿਰਫ ਪਟਿਆਲਾ ਤੇ ਸੰਗਰੂਰ ਦੇ ਵਿੱਚ ਹੀ ਉਹਨਾਂ ਨੇ ਇਹ ਸ਼ਰਾਬ ਵੇਚੀ ਸੀ ਜਾਂ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਵੀ ਇਹ ਸ਼ਰਾਬ ਹੈ ਜਿਹੜੀ ਉਹ ਵੇਚੀ ਗਈ ਸੀ। ਇਹ ਜਾਂਚ ਹੈ ਜਿਹੜੀ ਅਜੇ ਤੱਕ ਬਰਕਰਾਰ ਹੈ। ਦੂਜੇ ਪਾਸੇ ਪਟਿਆਲਾ ਦੇ ਆਬਕਾਰੀ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਕੀਤੀ ਗਈ ਹੈ। ਪਾਤੜਾਂ ਇਲਾਕੇ ਦੇ ਐਕਸਾਈਜ਼ ਇੰਸਪੈਕਟਰ ਕਸ਼ਮੀਰਾ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਥਾਣਾ ਸ਼ਤਰਾਣਾ ਦੇ ਮੁਖੀ ਜਸ਼ਪਾਲ ਸਿੰਘ ਅਤੇ ਠਰੂਆ ਪੁਲਿਸ ਚੌਂਕੀ ਦੇ ਮੁਖੀ ਗੁਰਮੀਤ ਸਿੰਘ ਨੂੰ ਵੀ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਹੈ। ਪਰ ਦੂਜੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕੀ ਸਿਰਫ ਜਿਹੜੇ ਕਹਿ ਸਕਦੇ ਨਾ ਚੌਂਕੀਆਂ ਦੇ ਇੰਚਾਰਜ ਨੇ, ਛੋਟੇ ਪੱਧਰ ਦੇ ਅਧਿਕਾਰੀ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਊਗੀ ਜਾਂ ਵੱਡੇ ਅਫਸਰਾਂ ਦੇ ਉੱਤੇ ਵੀ ਕੋਈ ਕਾਰਵਾਈ ਹੋਊਗੀ? ਇਸ ਦੇ ਮਾਮਲੇ ਦੇ ਵਿੱਚ ਪਟਿਆਲਾ ਰੇਂਜ ਦੇ ਡੀਆਈਜੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜੇਕਰ ਕਿਸੇ ਵੀ ਤਰੀਕੇ ਦੀ ਅਣਗਹਿਲੀ ਵੱਡੇ ਅਫਸਰਾਂ ਦੇ ਵੱਲੋਂ ਵਰਤੀ ਗਈ ਹੋਈ ਤਾਂ ਪਟਿਆਲਾ ਦੇ ਐਸਐਸਪੀ ਤੱਕ ਨੂੰ ਵੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਵੇਗਾ। ਪਰ ਅਜੇ ਤੱਕ ਜਿਹੜੀ ਜਾਂਚ ਹੈ ਉਹ ਕਹਿੰਦੇ ਚੱਲ ਰਹੀ ਹੈ। ਦਸ ਲੋਕਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਪੁੱਛਗਿੱਛ ਹੋ ਰਹੀ ਹੈ ਤਾਂ ਕਿ ਅੱਗੇ ਜਿਹੜਾ ਕੋਈ ਨੁਕਸਾਨ ਹੈ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਾ ਹੋ ਸਕੇ ਤੇ ਉਹਨਾਂ ਕੋਲੋਂ ਬਰੀਕੀ ਦੇ ਨਾਲ ਹਰ ਪਹਿਲੂ ਨੂੰ ਜਾਣਿਆ ਜਾ ਰਿਹਾ ਹੈ ਤਾਂ ਜੋ ਬਣਦੀ ਕਾਰਵਾਈ ਮੁਲਜ਼ਮਾਂ ਦੇ ਉੱਤੇ ਕੀਤੀ ਜਾ ਸਕੇ।